ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ ਸੱਜਣੋ? ਤੁਹਾਡੇ ਵਾਸਤੇ ਨਾ ਅੱਜ ਫੇਰ ਸਪੈਸ਼ਲ ਸਵਰਾਜ ਲੱਭ ਕੇ ਲਿਆਂਦਾ। ਸੱਜਣੋ, ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਯਾਰ ਮਹਿੰਗੇ ਨੇ ਸਵਰਾਜ, ਪਰ ਮੈਂ ਕਿਹਾ ਨਹੀਂ, ਮਹਿੰਗੇ ਦੀ ਗੱਲ ਨਹੀਂ ਸੱਜਣੋ, ਸਸਤੇ ਵੀ ਬਾਹਲੇ ਨੇ, ਪਰ ਗੱਲ ਹੁੰਦੀ ਹੈ ਚੰਗੀ ਚੀਜ਼ ਦੀ। ਜੇ ਕੋਈ ਚੰਗੀ ਚੀਜ਼ ਮਿਲ ਜੇ ਨਾ ਸੱਜਣੋ ਗਾਰੰਟੀ ਵਾਲੀ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਅਸੀਂ ਖੜੇ ਆ ਸਾਡੇ ਭਰਾ Gaggu ਲਵੇ। Gaggu, ਕੀ ਹਾਲ ਨੇ?
ਠੀਕ ਹੈ ਵੀਰ ਜੀ, ਬਹੁਤ ਵਧੀਆ।
ਤੇ ਸੱਜਣੋ, ਇਹ ਭਰਾ ਤੇ ਨਾ ਥੋੜਾ ਜਿਹਾ ਨਿਗਾਹ ਮਾਰ ਲਿਓ, ਜੇ ਕਿਸੇ ਨੇ ਟਰੈਕਟਰ ਕੋਈ ਵੇਚਣਾ ਹੋਵੇ, ਲੈਣਾ ਹੋਵੇ, ਗਾਰੰਟੀ ਵਾਲੇ ਟਰੈਕਟਰ ਬਾਈ ਵੇਚਦਾ। ਪਰ ਜਿਹੜਾ ਆਹ ਟਰੈਕਟਰ ਸੱਜਣੋ ਤੁਹਾਡੇ ਵਾਸਤੇ, ਇਹ ਕੋਈ ਵੀ ਭਰਾ ਲੈ ਸਕਦਾ, ਕਿਉਂਕਿ ਇਹ ਜਾਇਜ਼ ਰੇਟ ਦੇ ਵਿੱਚ ਬਣਨ ਵਾਲਾ ਹੈ। ਸਵਰਾਜ ਟਰੈਕਟਰ ਬਾਈ ਬਹੁਤ ਘੱਟ ਮਿਲਦੇ ਆ ਚੰਗੇ ਟਰੈਕਟਰ।
ਹਾਂ, ਚੰਗਾ ਟਰੈਕਟਰ ਬਹੁਤ ਉਹ ਹੈ।
ਤੇ ਇਹ ਹੁਣ ਕਿੰਨਾ ਮਾਡਲ ਹੈ Gaggu, ਐਂ ਦੱਸ ਦੇ।
ਇਹ 2001 ਮਾਡਲ ਆ ਬਈ।
ਇੱਕ ਮਾਡਲ ਹੈ। ਤੇ ਉਸਤਾਦ, ਇਹਦੀ ਕੰਡੀਸ਼ਨ ਇੰਨੀ ਸਾਫ਼ ਕਿਵੇਂ ਪਈ ਆ, ਪਹਿਲਾਂ ਤੇ ਇਹ ਦੱਸ,
ਹਾਂ, ਬਸ ਚੰਗਾ ਕੁਛ।
ਕਿੱਥੋਂ ਲੱਭ ਕੇ ਲਿਆਂਦਾ ਇਹ?
ਬਸ ਇੱਥੇ ਤੇਰੇ ਵੀਰ ਵਰਗੇ ਮਿੱਤਰ ਦਵਾ ਦੂਬ ਦਿੰਦੇ ਆ ਭਰਾ।
ਅੱਛਾ।
ਹਾਂ, ਟਰੈਕਟਰ ਨੂੰ ਸੋਹਣਾ ਗਾ ਸਾਰਾ।
ਬਈ ਸਾਰੇ ਓਰੀਜਨਲ ਹਨ, ਪੇਂਟ ਪੂੰਟ ਤਾਂ ਨਹੀਂ ਕਿਤੋਂ?
ਨਾ ਨਾ, ਪੇਂਟ ਨਹੀਂ ਹੈਗਾ।
ਓਕੇ।
ਆਹ ਲਿਫਟ ਪੰਪ ਤੇ ਜ਼ਰੂਰ ਹੋਇਆ ਵਾ ਇਹ ਤੇ।
ਅੱਛਾ, ਇੱਥੇ ਹੋਇਆ ਹੋਇਆ।
ਹਾਂ ਹਾਂ, ਇਹ ਬਦਲਿਆ ਜਾਂਦਾ ਨਾ ਇਹ, ਜਾਂ ਇਹ ਤੋਂ ਕਈ ਵਾਰ ਲਹਿ ਵੀ ਜਾਂਦਾ, ਇਹ ਤੋਂ ਨਾ ਬਦਲਿਆ ਹੋਵੇ ਨਾ, ਊਂ ਵੀ ਕਈ ਵਾਰ ਲਹਿ ਜਾਂਦਾ ਇਹਨਾਂ ਤੋਂ।
ਅੱਛਾ, ਇਹ ਬਦਲਿਆ ਜਾਂਦਾ। ਅੱਛਾ, ਲਹਿ ਵੀ ਜਾਂਦਾ।
ਹਾਂ, ਇਹ ਉੱਚੇ ਉੱਚੇ ਮਾਡਲਾਂ ਦਾ ਵੀ ਲਹਿ ਜਾਂਦਾ ਇਹਨਾਂ ਨਾਲ।
ਠੀਕ ਹੈ। ਮਾਡਲ ਤਾਂ ਹੈਗਾ 2001 ਬਾਈ।
ਹਾਂ, 2001 ਮਾਰਕ ਵੀ ਇੱਕ ਦਾ ਹੀ ਆ।
ਓਕੇ, ਤੇ ਸੋ ਹੈਗੀ ਸਾਰੀ ਓਰੀਜਨਲ ਹਨਾ?
ਹਾਂ, ਡੀਲਕਸ ਆ ਸਾਰਾ ਓਰੀਜਨਲ ਟਰੈਕਟਰ। ਹਾਂ,
ਤੇ ਆ ਵੀ ਓਕੇ ਆ ਸਾਰਾ। ਇੰਜਨ ਗੇਅਰ ਦਾ ਉਸਤਾਦ ਕਿਵੇਂ ਆ, ਮੇਨ ਗੱਲ ਜਿਹੜੀ ਹੁੰਦੀ ਆ?
ਇੰਜਨ ਗੇਅਰ ਦਾ ਪੂਰਾ ਚੰਗਾ ਹੈ, ਚਲਾਈ ਚਲੂਈ ਨੂੰ ਪੂਰਾ ਚੰਗਾ ਟਰੈਕਟਰ।
ਪੂਰੇ ਚੰਗਾ। ਠੀਕ ਆ, ਫੁੱਲ ਗਾਰੰਟੀ ਵਾਲੀ ਆ।
ਹਾਂ ਹਾਂ, ਗਾਰੰਟੀ ਵਾਲਾ।
ਓਕੇ, ਤੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣਗੇ?
ਟਾਇਰ ਹੈਗੇ ਹੈਗੇ ਯਾਰ 70 75 ਪੈਸੇ।
70 75 ਪੈਸੇ ਟਾਇਰ ਹੈਗੇ ਆ। ਵੈਸੇ ਚਲੋ ਟਾਇਰ ਵੀ ਚੰਗੇ ਆ ਹਨਾ।
ਹਾਂ ਹਾਂ, ਗੁੱਡੀਅਰ ਦੇ ਟਾਇਰ ਆ, DPX 95।
ਤੇ ਮਗਰਾਟਾ ਮਗਰੂਟਾਂ ਦਾ ਦਿਖਾ ਦੇ ਧਰਮੇ।
ਮਗਰਾਟ ਤਾਂ ਹੈ ਤਾਂ ਨਾਲ ਦੇ ਹੀ ਹੈਗੇ।
ਹਾਂ, ਪੂਰਾ ਸਾਫ਼ ਹੈ। ਤੇ ਸਾਤਰੀ ਦੀ ਜੇ ਗੱਲ ਕਰੀਏ, ਸਾਤਰੀ ਵੀ ਪੂਰੀ ਘੈਂਟ ਹੈ।
ਹੂੰ, ਛਤਰੀ ਤਾਂ ਫਿਰ ਨਵੀਂ ਲਵਾਈ ਨੂੰ ਪੈਂਦੀ ਹੈ ਨਾ।
ਅੱਛਾ, ਪਿੱਛੋਂ ਵੀ ਕੰਡੀਸ਼ਨ ਦਿਖਾ ਦੀ ਉਸਤਾਦ।
ਹਾਂ,
ਤੇ ਸੱਜਣੋ ਪੂਰਾ ਹੀ ਘੈਂਟ ਆ ਯਾਰ, ਕਿਤੋਂ ਲੀਕ ਵਾਲਾ ਕੰਮ ਨਹੀਂ ਹੈਗਾ।
ਬਾਡੀ ਬੂਡੀ ਲਾਈਨ ਦਾ ਉਹ ਬਹੁਤ ਚੰਗਾ ਟਰੈਕਟਰ ਹੈ ਬਾਡੀ ਬੂਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ।
ਹੈ ਬਈ? ਹਾਂ, ਬਾਡੀ ਲਾਈਨ ਦਾ ਪੂਰਾ ਹੀ ਚੰਗਾ ਹਨਾ। ਤੇ ਇੱਕ ਮਾਡਲ ਹੈ ਉਸਤਾਦ।
ਹਾਂ ਜੀ ਹਾਂ, ਹਾਂ ਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਥੋੜਾ ਇਹ ਦੱਸਿਓ।
ਨੰਬਰ ਪੰਜਾਬ ਦਾ ਹੀ ਹੈ ਵੀਰੇ।
ਨੰਬਰ ਪੰਜਾਬ ਦਾ ਹੀ ਆ।
ਹਾਂਜੀ ਹਾਂਜੀ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਮੰਡੀ ਦਾ ਰੇਟ ਤਾਂ 2,80,000 ਮੰਗ ਕਰਦੇ ਆ, ਦੇ ਦਾਂਗੇ 65,000 ਰੁਪਏ ਦਾ।
2,65,000 ਦਾ।
ਹੂੰ, ਹੋ ਜਾਂਦਾ ਹੁੰਦਾ, ਹੋ ਜਾਂਦਾ, ਮੌਕੇ ਤੇ ਆਪਾਂ ਸੌਦਾ ਕਰਨ ਲੱਗਦੇ ਹਾਂ ਤਾਂ ਸਾਰਾ ਕੁਝ।
ਤੇ ਥੋੜਾ ਮੋਟੇ ਇਹਦੇ ਵਿੱਚੋਂ ਵੀ ਮਾਣ ਤਾਣ ਤਾਂ ਕਰ ਦੋਗੇ? ਠੀਕ ਹੈ। ਤੇ ਲਓ ਮਿੱਤਰੋ, ਜੇ ਕਿਸੇ ਭਰਾ ਨੇ ਸਵਰਾਜ ਲੈਣਾ ਨਾ, ਬਾਹਲੇ ਭਰਾ ਫੋਨ ਲਾਉਂਦੇ ਸੀ, ਕਹਿੰਦੇ ਬਈ ਸਵਰਾਜ ਹੀ ਚਾਹੀਦਾ, ਤਾਂ ਸੱਜਣੋ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰ ਲਓ। 2001 ਮਾਡਲ ਹੈ, ਪੰਜਾਬ ਦਾ ਨੰਬਰ ਹੈ। ਤੇ ਬਾਈ ਪਾਰਟੀ ਕਿੰਨੀ ਦੇ ਨਾਮ ਆ ਇਹ?
ਪਾਰਟੀ ਯਾਰ ਗੌਰ ਨਹੀਂ ਕੀਤੀ ਮੈਂ, ਪਹਿਲੇ ਜਾਂ ਦੂਜੇ ਨੰਬਰ ਹੀ ਹੋਊਗਾ।
ਅੱਛਾ, ਪਹਿਲੇ ਦੂਜੇ ਨਾਮ ਹੈਗਾ।
ਹੂੰ, ਹਾਂ।
ਓਕੇ, ਤੇ ਉਦਾਂ ਰੁਪਈਆ ਲਾਉਣ ਨੂੰ ਤਾਂ ਕਿਤੇ ਥਾਂ ਨਹੀਂ ਹੈ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਹਨਾ।
ਨਹੀਂ, ਟਰੈਕਟਰ ਚੰਗਾ ਚੰਗਾ, ਟਾਇਰ ਟੂਰ ਚੰਗਾ, ਇੰਜਨ ਗੇਅਰ ਦਾ ਚੰਗਾ।
ਹਾਂ, ਤੇ ਲਓ ਮਿੱਤਰੋ ਸੰਪਰਕ ਕਰ ਲਿਓ ਨੰਬਰ ਬਾਈ ਦਾ।
ਬਾਕੀ ਇਹ ਮਾਡਲ ਜੇ ਨਾ ਚੰਗੇ ਟਰੈਕਟਰ ਘੱਟ ਮਿਲਦੇ ਆ ਇਹਨਾਂ ਮਾਡਲਾਂ 'ਚ।
ਹਾਂ।
2001 ਦੋ ਮਾਡਲ ਦੀ ਮੰਗ ਇਹਨਾਂ ਦੀ ਹੈਗੀ ਆ। ਹੂੰ,
ਤੇ ਕਰ ਲਿਓ ਸੱਜਣੋ ਸੰਪਰਕ ਜੇ ਕਿਸੇ ਭਰਾ ਨੇ ਸਵਰਾਜ ਲੈਣਾ। ਤੇ ਉਹ ਤੋਂ ਇਲਾਵਾ ਵੀਰੇ ਆ ਵੀ
ਹਾਂ, ਇਹ ਸੋਨਾਲੀਕਾ ਹੈਗਾ, 2007 ਮਾਡਲ ਆ ਇਹ।
ਇਹ ਹੈਗਾ 2007 ਮਾਡਲ।
ਹਾਂ, ਇਹ PB 11 number, ਇਹ ਹਾਂ ਪਟਿਆਲੇ ਦਾ ਨੰਬਰ ਆ, ਫਸਟ ਪਾਰਟੀ ਦਾ ਹੀ ਆ ਇਹ ਸਾਲ।
ਓਕੇ, ਨੰਬਰ ਇਹਦਾ ਕਿੱਥੋਂ ਦਾ? PB 11 ਪਟਿਆਲੇ ਦਾ ਨੰਬਰ ਹੈ, ਪੰਜਾਬ ਦਾ, ਫਸਟ ਪਾਰਟੀ ਦਾ ਨਾਮ ਖੜਾ ਹੈ।
ਹਾਂ,
ਓਕੇ, ਤੇ ਉਦਾਂ ਇੰਜਨ ਲੈਣ ਪੱਖੋਂ ਕਿਵੇਂ ਆ?
ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ, ਸਾਫ ਆ ਟਰੈਕਟਰ, ਊਂ ਵੀ ਸੋਹਣਾ ਗਾ।
ਓਕੇ, ਠੀਕ ਆ। ਇਹ ਹੈਗਾ DI-60 ਸੋਨਾਲੀਕਾ ਹਨਾ।
ਹੂੰ, ਹਾਂ, ਸੋਨਾਲੀਕਾ 60 ਆ ਗਿਆ, ਪਿਛਲੇ ਟਾਇਰ ਰੇਡੀਅਲ ਆ ਗਏ, ਟਾਇਰ ਤਾਂ ਇਹਦੇ ਹੋਣਗੇ ਐਂ ਸਮਝ ਲਾ 85 ਪੈਸੇ।
ਅੱਛਾ, ਠੀਕ ਆ।
ਤੇ ਕਿਉਂਕਿ ਇਹਨਾਂ ਦੀ ਊਂ ਗੁੱਡੀ ਥੋੜੀ ਜਿਹੀ ਰੇਡੀਅਲ ਹੋਣ ਕਰਕੇ ਨਾ ਗੁੱਡੀ ਥੋੜੀ ਜਿਹੀ ਘੱਟ ਦਿੰਦੀ ਹੁੰਦੀ ਇਹਨਾਂ ਦੀ।
ਅੱਛਾ।
ਚੌੜੇ, ਪਰ ਘਸਾਈ ਬਹੁਤ ਘੱਟ ਹੁੰਦੀ ਇਹਨਾਂ ਦੀ।
ਇਹ ਪਾਣੀ ਪੂਣੀ ਚ ਵੀ ਇਹਨਾਂ ਦੇ ਵਿੱਚ ਪੈ ਜਾਂਦਾ ਹੁੰਦਾ?
ਨਹੀਂ, ਪਾਣੀ ਤਾਂ ਚੱਲ ਸਾਰਿਆਂ 'ਚ ਹੀ ਪੈ ਜਾਂਦਾ, ਦੂਜਿਆਂ 'ਚ ਹੀ ਪੈ ਜਾਂਦਾ, ਇਹਨਾਂ 'ਚ ਪਰ ਪਵਾਉਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਇਹ ਸਲਿੱਪ ਘੱਟ ਦਿੰਦੇ ਹੈਗੇ।
ਲੋੜ ਨਹੀਂ। ਠੀਕ ਆ, ਓਕੇ।
ਬਾਕੀ ਹੋਰ ਹੈਗਾ ਭੱਟੀ, ਇਹ 3 ਸਪੀਡ ਹੋਇਆ ਵਾ ਟਰੈਕਟਰ ਵੀਰੇ।
ਅੱਛਾ, 3 ਸਪੀਡ ਹੋਇਆ ਹੋਇਆ, ਪਾਵਰ ਸਟੀਅਰਿੰਗ ਦਾ ਹੈ ਨਾ?
ਹਾਂਜੀ ਹਾਂਜੀ। ਪਾਵਰ ਸਟੀਅਰਿੰਗ ਟੌਪ ਮਾਡਲ ਆ ਜਾਂਦਾ, ਡਿਸਟ੍ਰੀਬਿਊਟਰ, ਤੇਲ, ਬ੍ਰੇਕਾਂ, ਇਹ ਟੌਪ ਮਾਡਲ ਹੀ ਆ ਜਾਂਦਾ ਹੈਗਾ।
ਅੱਛਾ, ਠੀਕ ਆ।
ਹਾਂ,
ਤੇ ਇਹ ਉਸਤਾਦ ਕਿੰਨੇ ਦਾ ਬਣੂਗਾ ਜੇ ਇਹਦੀ ਗੱਲ ਕਰੀਏ?
ਇਹਦੀ ਮੰਗ ਤਾਂ 2007 ਮਾਡਲ ਆ, ਪੰਜਾਬ ਨੰਬਰ ਹੈਗਾ, ਮੰਗ ਤਾਂ ਇਹਦੀ 3,65,000 ਕਰਦੇ ਆ।
3,65,000। ਹਾਂਜੀ,
ਹਾਂ, 3.5 ਲੱਖ ਰੁਪਇਆ ਦੇ ਦਾਂਗੇ ਟਰੈਕਟਰ।
3.5 ਲੱਖ ਦਾ ਦੇ ਦੋਗੇ।
ਹਾਂ, ਟਰੈਕਟਰ ਚਾਹੇ ਬੰਦਾ ਚਲਾ ਕੇ ਲੈ ਜਾਏ, ਟਰੈਕਟਰ ਦੀ ਜ਼ਿੰਮੇਵਾਰੀ ਹੈ, ਚਲਾ ਕੇ ਬਾਹ ਕੇ ਲੈ ਜਾ, ਹੁੰਦਾ ਵਾਹਣ ਵੀ ਵਿਹਲੇ ਹੋ ਗਏ।
ਠੀਕ ਹੈ, ਤੇ ਲਓ ਮਿੱਤਰੋ ਸੰਪਰਕ ਕਰ ਲਿਓ। ਓਕੇ ਓਕੇ, ਪਰ ਹਾਂ ਹੁਣ ਤਾਂ ਤਸੱਲੀ ਨਾਲ ਲੈ ਜਾਵੇ ਅਗਲਾ, ਹਨਾ?
ਹਾਂ ਹਾਂ, ਕੋਈ ਉਹ ਗੱਲ ਨਹੀਂ ਹੈਗੀ, ਚੰਗਾ ਟਰੈਕਟਰ ਹੈਗਾ।
ਠੀਕ ਆ, ਓਕੇ। ਤੇ ਬਈ ਤੁਹਾਡਾ ਨੰਬਰ ਬੋਲਿਓ Gaggu.
ਨੰਬਰ ਮੇਰਾ ਹੈਗਾ 98155 74755।
74755।
ਹਾਂ, ਤੇ ਬਾਈ ਉੱਥੇ ਆਪਣਾ ਨਾ ਅੱਡਾ ਹੈਗਾ ਪੱਖੋ ਕੈਂਚੀਆਂ, ਸੋਮਵਾਰ ਤੋਂ ਮੰਡੀ ਤੋਂ।
ਅੱਛਾ, ਸੋਮਵਾਰ ਤੋਂ ਇਲਾਵਾ ਉੱਥੇ ਮਿਲੋਗੇ ਤੁਸੀਂ ਪੱਖੋ ਕੈਂਚੀਆਂ।
ਹਾਂ ਜੀ ਹਾਂ, ਉੱਥੇ ਹੁੰਦੇ ਪੱਖੋ ਕੈਂਚੀਆਂ, ਉੱਥੇ ਬਾਈ ਬਹਿੰਦਾ ਹੁੰਦਾ ਲਾਲਾ, ਤੇ ਉਹਨਾਂ ਦਾ ਹੈਗਾ 98150 75672।
ਠੀਕ ਹੈ ਜੀ। 75672। ਠੀਕ ਹੈ, ਓਕੇ।
ਹਾਂ, ਇਹ ਬਾਈ ਦਾ ਨੰਬਰ ਹੈਗਾ।
ਤੇ ਠੀਕ ਹੈ ਜੀ।
ਹਾਂ, ਟਰੈਕਟਰ ਊਂ ਸਾਰੇ ਹੀ ਚੰਗਾ ਭੱਟੀ, ਚੰਗਾ ਟਰੈਕਟਰ ਹੈਗਾ।
ਤੇ ਲਓ ਮਿੱਤਰੋ, ਇਹ ਨਾ ਲਗਭਗ ਬਾਈ ਗਾਰੰਟੀ ਵਾਲੇ ਟਰੈਕਟਰ ਹੀ ਲਿਆਉਂਦਾ ਹੁੰਦਾ। ਤੇ ਬਾਕੀ ਕਾਫੀ ਸਾਲਾਂ ਤੋਂ ਬਾਈ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇੱਥੇ ਕੰਮ ਕਰਦੇ ਨੂੰ?
ਮੈਨੂੰ 2005-6 ਦਾ ਲੱਗਿਆ ਮੈਂ ਵੀਰੇ, 19-20 ਸਾਲ ਆ, ਹਾਂ 20 ਸਾਲ ਦੇ ਲਗਭਗ ਹੋ ਗਏ ਬਸ।
5-6 ਦਾ ਲੱਗਿਆ ਹੋਇਆ, ਮਤਲਬ 20 ਸਾਲ ਹੋ ਗਏ ਸਿੱਧੀ। ਤੇ ਸੱਜਣੋ 20 ਸਾਲ ਹੋ ਗਏ ਬਾਈ ਨੂੰ ਟਰੈਕਟਰਾਂ ਦੇ ਕੰਮ 'ਚ ਪਏ ਨੂੰ। ਤੇ ਜੇ ਕਿਸੇ ਭਰਾ ਨੇ ਟਰੈਕਟਰ ਇਹਨਾਂ ਦੋਨਾਂ ਦੇ ਵਿੱਚੋਂ ਜਿਹੜਾ ਵੀ ਲੈਣਾ ਤਾਂ ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨਾਮ ਬਾਈ ਦਾ Gaggu ਹੈ। ਤੇ ਬਿਨਾਂ ਸੋਮਵਾਰ ਤੋਂ ਬਾਈ ਉਰੀ ਮਿਲਦੇ ਨੇ ਪੱਖੋਂ ਕੈਂਚੀਆਂ। ਕਰ ਲਿਓ ਸੰਪਰਕ ਸੱਜਣੋ, ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ, ਧੰਨਵਾਦ।